ਪਰ ਪੰਜਾਬ ਸਰਕਾਰ ਕਹਿ ਰਹੀ ਹੈ ਜੀ ਕਿ ਅਜਿਹੀਆਂ ਰੈਲੀਆਂ ਕਰਕੇ ਪੁਲਿਸ ਦਾ ਮਨੋਬਲ ਹੈ ਜਿਹੜਾ ਉਹ ਕਮਜ਼ੋਰ ਕੀਤਾ ਜਾ ਰਿਹਾ ਹੈ।
ਉਹ ਉਹਨਾਂ ਦੀ ਗੱਲ ਵਾਜਬ ਹੈ ਕਿ ਪੰਜਾਬ ਪੁਲਿਸ ਹੈ ਜਿਹੜੇ ਬੰਦੇ ਮਾਰ ਸਕਦੀ ਹੈ। ਇਹਨਾਂ ਦਾ ਮਨੋਬਲ ਉੱਪਰ ਚੱਕਣ ਲਈ ਮੈਨੂੰ ਲੱਗਦਾ ਇੱਕ ਹਫ਼ਤੇ 'ਚ 5-10 ਬੰਦੇ ਮਾਰਨੇ ਚਾਹੀਦੇ। ਅਵੱਲੀ ਜਿਹੀ ਪੁਲਿਸ ਹੈ ਪੰਜਾਬ ਦੀ, ਜਿਹਦੇ ਵਿੱਚ ਜਦੋਂ ਵੀ ਜੀ ਕਰੇ ਇਹ ਬੰਦੇ ਮਾਰਨ। ਮੁੱਖ ਮੰਤਰੀ ਦੀ ਗੱਲ ਸਹੀ ਹੈ, ਇਹਨਾਂ ਦਾ ਮਨੋਬਲ ਨਹੀਂ ਡਿੱਗਣਾ ਚਾਹੀਦਾ। ਯਾਰ, ਲਾਹਨਤ ਹੈ ਇਹੋ ਜਿਹੀ ਸੋਚ ਤੇ। ਇਹ ਪੰਜਾਬ ਦੀ ਸੋਚ ਹੈ, ਇਹ ਇੱਕ ਲੀਡਰਾਂ ਦੀ ਸੋਚ ਹੈ। ਯਾਰ, ਮਨੋਬਲ ਕੀ ਡਿੱਗ ਰਿਹਾ ਉਹਨਾਂ ਦਾ? ਕੀ ਡਿੱਗਿਆ ਮਨੋਬਲ? ਰੇਪ ਇਹਨਾਂ ਨੇ ਕੀਤੇ 1990 91 ਚ, ਜਿਹੜੇ ਫੇਕ ਐਨਕਾਊਂਟਰ ਇਹਨਾਂ ਨੇ ਕੀਤੇ, ਉਹ ਅਸੀਂ ਨਹੀਂ ਕਹਿ ਰਹੇ, ਉਹ ਅਦਾਲਤਾਂ ਕਹਿ ਰਹੀਆਂ ਨੇ। ਅਦਾਲਤਾਂ ਨੇ ਸਜ਼ਾ ਦਿੱਤੀ ਇਹਨਾਂ ਨੂੰ। ਸਾਡੇ ਪੰਜਾਬ ਦੀ ਉਹ ਸਟੇਟ ਹੈ ਜਿਹਦੇ 'ਚ ਅਸੀਂ ਗਲਾਂ 'ਚ ਟਾਇਰ ਨਹੀਂ ਪਾਉਂਦੇ, ਅਸੀਂ ਕਿਸੇ ਧਾਰਮਿਕ ਸਥਾਨ ਤੇ ਹਮਲੇ ਨਹੀਂ ਕਰਦੇ, ਅਸੀਂ ਕਿਸੇ ਦੇ ਕੁੜੀਆਂ ਚੁੱਕ ਕੇ ਨਹੀਂ ਲੈ ਕੇ ਜਾਂਦੇ। ਤੇ ਯਾਰ, ਮਨੋਬਲ ਤਾਂ ਸਾਡੀ ਗੱਲ ਕਰੋਗੇ, ਤੁਸੀਂ ਉਹਨਾਂ ਦੀ ਗੱਲ ਕਰੋਗੇ?
ਤੇ ਉਹ ਕਹਿੰਦੇ ਜੀ ਜੇ ਕਿਸੇ ਦਾ ਛੋਟਾ ਬੱਚਾ ਚੱਕਿਆ ਜਾਂਦਾ, ਉਹਨਾਂ ਦਾ ਪੁੱਛ ਕੇ ਦੇਖੋ, ਜੇ ਐਨਕਾਊਂਟਰ ਕੀਤਾ ਏ, ਉਹ ਸਜ਼ਾ ਦਿੱਤੀ ਆ ਉਹਨਾਂ ਨੂੰ, ਤਾਂ ਉਹ ਪਰਿਵਾਰ ਅੱਜ ਪੁਲਿਸ ਦੀ ਸ਼ਲਾਘਾ ਕਰ ਰਿਹਾ ਏ।
ਤੁਹਾਨੂੰ ਅਦਾਲਤ ਨੇ ਜਾਂ ਕਾਨੂੰਨ ਨੇ ਕਿਤੇ ਵੀ ਇਹ ਪਾਵਰ ਨਹੀਂ ਦਿੱਤੀ ਕਿ ਤੁਸੀਂ ਖੁਦ ਇਨਸਾਫ ਕਰੋ। ਗਵਰਨਮੈਂਟ ਦੀ ਸੋਚ, ਪੁਲਿਸ ਅਫਸਰ ਦੀ ਸੋਚ ਕਹਿੰਦਾ ਮਿਸਾਲੀ ਸਜ਼ਾ ਮੈਂ ਦੇਣੀ। ਉਹ ਅਦਾਲਤ ਨੂੰ ਬਾਹਰ ਕੱਢ ਰਿਹਾ ਤੇ 3 ਦਿਨਾਂ ਦੇ ਬਾਅਦ ਮਿਸਾਲੀ ਸਜ਼ਾ ਮਿਲ ਗਈ। ਤੇ ਕਹਾਣੀ ਕੀ ਬਣਾਈ ਕਿ ਅਸੀਂ ਰਿਕਵਰੀ ਕਰਨ ਗਏ ਸੀ, ਉੱਥੇ ਹਮਲਾ ਹੋ ਗਿਆ। ਜੇ ਰਿਕਵਰੀ ਕਰਨ ਗਏ ਸੀ ਤਾਂ ਉੱਥੇ ਇੱਕ ਵੀਡੀਓ ਮੈਂਡੇਟਰੀ ਹੈ, ਤੁਸੀਂ ਵੀਡੀਓ ਫਾਈਲ ਤੇ ਲਿਆ ਦਿਓ। 2027 ਜਦੋਂ ਸਾਡੇ ਪਾਰਟੀ ਦੀ ਸਰਕਾਰ ਆਵੇਗੀ, ਭਾਈ ਅੰਮ੍ਰਿਤਪਾਲ ਦੇ ਤਹਿਤ ਥੱਲੇ ਪੰਜਾਬ ਦੇ ਪੁੱਤਰਾਂ ਦੀ ਸਰਕਾਰ ਆਵੇਗੀ, ਤਾਂ ਅਸੀਂ ਇਹ ਵੀਡੀਓ ਦੀ ਗੱਲ ਵੀ ਪੁੱਛਾਂਗੇ। ਤਾਂ ਜਿਹੜੇ ਲੋਕਾਂ ਨੇ ਫੇਕ ਐਨਕਾਊਂਟਰ ਕੀਤੇ ਨੇ, ਜਿਵੇਂ ਸੈਣੀ ਕੰਧਾਂ 'ਚ ਵੱਜਦਾ ਫਿਰਦਾ, ਯਾਦ ਰੱਖਿਆ ਜੇ, ਇਸੇ ਤਰ੍ਹਾਂ ਇਹ
ਇਸ ਸਮੇਂ ਅਸੀਂ ਤਪਾ ਮੰਡੀ ਦੇ ਵਿੱਚ ਮੌਜੂਦ ਹਾਂ, ਜਿੱਥੇ ਪੁਲਿਸ ਦੇ ਜ਼ਬਰ ਦੇ ਖਿਲਾਫ ਵੱਡੇ ਇਕੱਠ ਨੇ ਜਿਹੜੇ ਕੀਤੇ ਗਏ ਨੇ। ਹਰਪਾਲ ਸਿੰਘ ਖਹਿਰਾ ਐਡਵੋਕੇਟ ਨੇ ਸਾਡੇ ਨਾਲ, ਗੱਲ ਕਰਦੇ ਹਾਂ। ਖਹਿਰਾ ਸਾਹਿਬ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਮਹਾਰਾਜ।
ਕਿਸ ਤਰ੍ਹਾਂ ਦੇਖ ਰਹੇ ਹੋ ਜੀ ਪੰਜਾਬ ਦੇ ਹਾਲਾਤਾਂ ਨੂੰ?
ਪੰਜਾਬ ਦੇ ਹਾਲਾਤ ਡੇ ਬਾਈ ਡੇ ਮਾੜੇ ਹੋ ਰਹੇ ਨੇ। ਇਹ ਮਾੜੇ ਤਾਂ ਐਕਚੁਅਲੀ 1947 ਤੋਂ ਬਾਅਦ ਹੀ ਹੋਣ ਲੱਗ ਗਏ ਸੀ, ਕਿਉਂਕਿ ਦਿੱਲੀ ਦੀ ਸੋਚ, ਦਿੱਲੀ ਦੀ ਨਿਗਾਹ ਸਾਡੇ ਉੱਪਰ ਹੈ। ਉਹਨਾਂ ਦੀ ਨਿਗਾਹ ਜਿਹੜੀ ਸਾਡੀਆਂ ਜ਼ਮੀਨਾਂ ਤੇ ਹੈ, ਉਹਨਾਂ ਦੀ ਨਿਗਾਹ ਸਾਡੀ ਗਿਣਤੀ ਘਟਾਉਣ ਤੇ ਹੈ। ਸੋ ਦਿੱਲੀ ਕਿਤੇ ਨਾ ਕਿਤੇ ਕਾਮਯਾਬ ਵੀ ਹੋ ਰਹੀ ਹੈ। ਮੈਂ ਤਾਂ ਹੀ ਇੱਥੇ ਅੱਜ ਕਿਹਾ ਹੈ ਕਿ ਸਾਨੂੰ ਸ਼ਰਮ ਆਉਣੀ ਚਾਹੀਦੀ ਜ਼ਮੀਨ ਵੇਚਣ ਲੱਗਿਆਂ, ਸਾਨੂੰ ਪੰਜਾਬ ਨਹੀਂ ਛੱਡਣਾ ਚਾਹੀਦਾ। ਜੇ ਬਾਅਦ ਦੇ ਵਿੱਚ ਆ ਕੇ ਰੋਣਾ ਤੇ ਪਹਿਲਾਂ ਆਪਾਂ ਕਿਉਂ ਨਹੀਂ ਕੰਟਰੋਲ ਕਰਦੇ? ਸੋ ਦਿੱਲੀ ਨੂੰ ਸੋਚ, ਦਿੱਲੀ ਦੀ ਸੋਚ ਹੈ, ਉਹ ਆਪਾਂ ਨੂੰ ਸਮਝਣੀ ਚਾਹੀਦੀ।
ਪਰ ਪੰਜਾਬ ਸਰਕਾਰ ਕਹਿ ਰਹੀ ਹੈ ਜੀ ਕਿ ਅਜਿਹੀਆਂ ਰੈਲੀਆਂ ਕਰਕੇ ਪੁਲਿਸ ਦਾ ਮਨੋਬਲ ਹੈ ਜਿਹੜਾ ਉਹ ਕਮਜ਼ੋਰ ਕੀਤਾ ਜਾ ਰਿਹਾ ਹੈ। ਪੁਲਿਸ ਨੂੰ ਇੱਕ ਤਰ੍ਹਾਂ ਦਾ ਹਰਾਸਮੈਂਟ ਕਰਨ ਦੇ ਲਈ ਇਹ ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਇਹਦੇ ਖਮਿਆਜੇ ਭੁਗਤਣੇ ਪੈਣੇ ਨੇ।
ਨਹੀਂ, ਉਹ ਬਿਲਕੁਲ ਪੰਜਾਬ ਸਰਕਾਰ ਦੀ ਮੈਂ ਗੱਲ ਸਹੀ ਕਹੂੰਗਾ, ਉਹ ਉਹਨਾਂ ਦੀ ਗੱਲ ਵਾਜਬ ਹੈ ਕਿ ਪੰਜਾਬ ਪੁਲਿਸ ਹੈ ਜਿਹੜੇ ਬੰਦੇ ਮਾਰ ਸਕਦੀ ਹੈ। ਇਹਨਾਂ ਦਾ ਮਨੋਬਲ ਉੱਪਰ ਚੱਕਣ ਲਈ ਮੈਨੂੰ ਲੱਗਦਾ ਇੱਕ ਹਫ਼ਤੇ 'ਚ 5-10 ਬੰਦੇ ਮਾਰਨੇ ਚਾਹੀਦੇ।
ਕਿਉਂਕਿ ਇੱਕ ਅਵੱਲੀ ਜਿਹੀ ਪੁਲਿਸ ਹੈ ਪੰਜਾਬ ਦੀ, ਜਿਹਦੇ ਵਿੱਚ ਜਦੋਂ ਵੀ ਜੀ ਕਰੇ ਇਹ ਬੰਦੇ ਮਾਰਨ। ਮੁੱਖ ਮੰਤਰੀ ਦੀ ਗੱਲ ਸਹੀ ਹੈ, ਇਹਨਾਂ ਦਾ ਮਨੋਬਲ ਨਹੀਂ ਡਿੱਗਣਾ ਚਾਹੀਦਾ। ਯਾਰ, ਲਾਹਨਤ ਹੈ ਇਹੋ ਜਿਹੀ ਸੋਚ ਤੇ। ਇਹ ਪੰਜਾਬ ਦੀ ਸੋਚ ਹੈ, ਇਹ ਇੱਕ ਲੀਡਰਾਂ ਦੀ ਸੋਚ ਹੈ। ਯਾਰ, ਮਨੋਬਲ ਕੀ ਡਿੱਗ ਰਿਹਾ ਉਹਨਾਂ ਦਾ? ਕੀ ਡਿੱਗਿਆ ਮਨੋਬਲ? ਰੇਪ ਇਹਨਾਂ ਨੇ ਕੀਤੇ 1990 91 ਚ, ਜਿਹੜੇ ਫੇਕ ਐਨਕਾਊਂਟਰ ਇਹਨਾਂ ਨੇ ਕੀਤੇ, ਉਹ ਅਸੀਂ ਨਹੀਂ ਕਹਿ ਰਹੇ, ਉਹ ਅਦਾਲਤਾਂ ਕਹਿ ਰਹੀਆਂ ਨੇ। ਅਦਾਲਤਾਂ ਨੇ ਸਜ਼ਾ ਦਿੱਤੀ ਇਹਨਾਂ ਨੂੰ। ਸੋ ਤੁਸੀਂ ਇਹਨਾਂ ਨੂੰ ਕਿਵੇਂ ਕਹੋਗੇ ਇਹ ਇਨੋਸੈਂਟ ਨੇ? ਕੋਈ ਸਾਨੂੰ ਇਹੋ ਜਿਹੇ ਮਨੋਬਲ ਦੀ ਲੋੜ ਨਹੀਂ। ਸਾਡੇ ਪੰਜਾਬ ਦੀ ਉਹ ਸਟੇਟ ਹੈ ਜਿਹਦੇ 'ਚ ਅਸੀਂ ਗਲਾਂ 'ਚ ਟਾਇਰ ਨਹੀਂ ਪਾਉਂਦੇ, ਅਸੀਂ ਕਿਸੇ ਧਾਰਮਿਕ ਸਥਾਨ ਤੇ ਹਮਲੇ ਨਹੀਂ ਕਰਦੇ, ਅਸੀਂ ਕਿਸੇ ਦੇ ਕੁੜੀਆਂ ਚੁੱਕ ਕੇ ਨਹੀਂ ਲੈ ਕੇ ਜਾਂਦੇ। ਤੇ ਯਾਰ, ਮਨੋਬਲ ਤਾਂ ਸਾਡੀ ਗੱਲ ਕਰੋਗੇ, ਤੁਸੀਂ ਉਹਨਾਂ ਦੀ ਗੱਲ ਕਰੋਗੇ? ਸੋ ਇਹ ਪੰਜਾਬ ਸਰਕਾਰ ਦੀ ਜਿਹੜੀ ਸੋਚ ਹੈ, ਉਹ ਦਿੱਲੀ ਦੀ ਸੋਚ ਹੈ, ਐਂਟੀ ਪੰਜਾਬ ਹੈ, ਐਂਟੀ ਸਿੱਖ ਹੈ। ਇਹਨੂੰ ਖਤਮ ਕਰਨ ਦੇ ਲਈ 2027 ਦੇ ਵਿੱਚ ਭਾਈ ਅੰਮ੍ਰਿਤਪਾਲ ਦੇ ਤਹਿਤ ਆਪਾਂ ਨੂੰ ਸਰਕਾਰ ਬਣਾਉਣੀ ਹੀ ਪੈਣੀ।
ਤੇ ਉਹ ਕਹਿੰਦੇ ਜੀ, ਜੇ ਕਿਸੇ ਦਾ ਛੋਟਾ ਬੱਚਾ ਚੱਕਿਆ ਜਾਂਦਾ, ਉਹਨਾਂ ਦਾ ਪੁੱਛ ਕੇ ਦੇਖੋ, ਜੇ ਐਨਕਾਊਂਟਰ ਕੀਤਾ ਏ, ਉਹ ਸਜ਼ਾ ਦਿੱਤੀ ਆ ਉਹਨਾਂ ਨੂੰ, ਤਾਂ ਉਹ ਪਰਿਵਾਰ ਅੱਜ ਪੁਲਿਸ ਦੀ ਸ਼ਲਾਘਾ ਕਰ ਰਿਹਾ ਏ, ਉਹਨਾਂ ਨੂੰ ਇਨਸਾਫ ਮਿਲਿਆ ਏ। ਉਹ ਇਦਾਂ ਦੀਆਂ ਉਦਾਹਰਨਾਂ ਦੇ ਰਹੇ ਨੇ ਜੀ।
ਤੁਸੀਂ ਕਾਨੂੰਨ ਕਹਿੰਦਾ ਤੁਸੀਂ ਬੰਦਾ ਫੜ ਕੇ ਜੇਲ੍ਹ 'ਚ ਭੇਜਣਾ ਹੈ। ਕਾਨੂੰਨ ਕਹਿੰਦਾ ਸਜ਼ਾ ਜਿਹੜੀ ਦੇਣੀ ਹੈ ਉਹ ਅਦਾਲਤ ਨੇ ਦੇਣੀ ਹੈ। ਤੁਸੀਂ ਕੌਣ ਇਹਨੂੰ ਸਜ਼ਾ ਦੇਣ ਵਾਲੇ?
ਉਹ ਕਹਿੰਦੇ ਸਾਡੇ ਤੇ ਹਮਲਾ ਕਰਨ ਦੀ ਕੋਸ਼ਿਸ਼
ਜਾਂ ਤੁਸੀਂ ਇੱਕ ਕੰਮ ਕਰੋ, ਇਹਨਾਂ ਨੂੰ ਖਤਮ ਹੀ ਕਰ ਦਿਓ ਅਦਾਲਤਾਂ ਨੂੰ। ਹੁਣ ਜਿਹੜੀ ਮੈਂ ਤੁਹਾਨੂੰ ਗੱਲ ਕਰਦਾ, ਇਹ ਕਹਿੰਦੇ ਨੇ ਸਾਡੇ ਤੇ ਹਮਲਾ ਕਰਦੇ ਸੀ। ਉਹ ਇੱਕ ਪਿੱਛੇ ਜਿਹੜਾ ਲਾਅ ਬਣਿਆ 1 ਜੁਲਾਈ 2024 ਦੇ ਵਿੱਚ ਲਾਗੂ ਹੋਇਆ ਹੈ, ਉਹਦੇ ਵਿੱਚ ਇੱਕ ਜਿਹੜੀ ਜ਼ਰੂਰੀ ਹੈ ਵੀਡੀਓ ਬਣਾਉਣੀ। ਤੁਸੀਂ ਕਿਤੇ ਵੀ ਰਿਕਵਰੀ ਕਰਦੇ ਹੋ ਤਾਂ ਪੁਲਿਸ ਦਾ ਰਾਈਟ ਹੈ, ਪੁਲਿਸ ਦੀ ਡਿਊਟੀ ਵੀ ਹੈ ਉਹਦੀ ਵੀਡੀਓ ਬਣਾਉਣੀ, ਜੋ ਮੈਂਡੇਟਰੀ ਹੈ ਜੀ। ਜੇ ਉਹ ਤੁਸੀਂ ਵੀਡੀਓ ਨਹੀਂ ਬਣਾਉਂਦੇ, it means ਤੁਹਾਡਾ ਜਿਹੜਾ ਰਿਕਵਰੀ ਹੈ ਉਹ ਤੁਹਾਡੀ ਫੇਕ ਹੈ। ਤਾਂ ਇਹ ਰਿਕਵਰੀ ਕਰਨ ਗਏ ਨੇ ਬੰਦਿਆਂ ਨੂੰ ਲੈ ਕੇ, ਅੱਗੋਂ ਕਿਸੇ ਨੇ ਹਮਲਾ ਕੀਤਾ ਹੈ, ਉਹ ਦੋ ਬੰਦੇ ਮਾਰ ਕੇ ਭੱਜ ਗਏ, ਉਹਦੀ ਵੀਡੀਓ ਕਿੱਥੇ? ਜੇ ਤੂੰ it means ਨਾ ਤਾਂ ਉੱਥੇ ਬੰਦੇ ਆਏ, ਨਾ ਕਿਸੇ ਨੇ ਗੋਲੀ ਚਲਾਈ ਇਹਨਾਂ ਦੇ ਉੱਪਰ, ਬੰਦੇ ਤਾਂ ਆਪ ਮਾਰੇ ਨੇ ਉਹ। ਹਾਂ, ਜਿਹੜਾ ਉਹ ਵਪਾਰੀ ਮਰਿਆ ਉਹ ਬਹੁਤ ਮਾੜਾ ਹੈ, ਉਹ ਬੜੀ ਮਾੜੀ ਘਟਨਾ ਹੈ, ਪਰ ਤੁਸੀਂ ਬੰਦੇ ਫੜ ਕੇ ਉਹ ਅਦਾਲਤਾਂ 'ਚ ਦੇਣੇ ਨੇ, ਤੁਸੀਂ ਭੇਜਣੇ ਨੇ। ਤੁਹਾਨੂੰ ਅਦਾਲਤ ਨੇ ਜਾਂ ਕਾਨੂੰਨ ਨੇ ਕਿਤੇ ਵੀ ਇਹ ਪਾਵਰ ਨਹੀਂ ਦਿੱਤੀ ਕਿ ਤੁਸੀਂ ਖੁਦ ਇਨਸਾਫ ਕਰੋ। ਪੁਲਿਸ ਕਹਿ ਰਹੀ ਹੈ, ਪੁਲਿਸ ਮੁਖੀ ਕਹਿ ਰਿਹਾ ਹੈ ਕਿ ਮੈਂ ਤੁਹਾਨੂੰ ਮਿਸਾਲੀ ਇਨਸਾਫ ਦੇਵਾਂਗਾ। It means ਦਿਮਾਗ ਦੇ ਅੰਦਰ ਉਹ ਗੱਲ ਸ਼ੁਰੂ ਹੋ ਗਈ ਕਿ ਸਜ਼ਾ ਮੈਂ ਦੇਣੀ ਹੈ। ਇੱਥੇ ਤਾਂ ਮਾਰ ਖਾ ਰਹੇ ਹਾਂ ਅਸੀਂ, ਮਤਲਬ ਤੂੰ ਸਜ਼ਾ ਨਹੀਂ ਦੇਣੀ, ਤੂੰ ਬੰਦੇ ਫੜ ਕੇ ਉੱਥੇ ਪਹੁੰਚਾਉਣੇ ਨੇ, ਫਿਰ ਉਹਨਾਂ ਨੂੰ ਸਜ਼ਾ ਹੀ ਮਿਲਦੀ 3 ਦਿਨਾਂ ਦੇ ਬਾਅਦ। ਇਹਦਾ ਮਤਲਬ ਕੀ ਹੋ ਗਿਆ? ਜੋੜਨ ਦੀ ਲੋੜ ਹੈ ਨਾ ਜੀ।
ਗਵਰਨਮੈਂਟ ਦੀ ਸੋਚ, ਪੁਲਿਸ ਅਫਸਰ ਦੀ ਸੋਚ ਕਹਿੰਦਾ ਮਿਸਾਲੀ ਸਜ਼ਾ ਮੈਂ ਦੇਣੀ ਹੈ। ਉਹ ਅਦਾਲਤ ਨੂੰ ਬਾਹਰ ਕੱਢ ਰਿਹਾ ਤੇ 3 ਦਿਨਾਂ ਦੇ ਬਾਅਦ ਮਿਸਾਲੀ ਸਜ਼ਾ ਮਿਲ ਗਈ। ਤੇ ਕਹਾਣੀ ਕੀ ਬਣਾਈ ਕਿ ਅਸੀਂ ਰਿਕਵਰੀ ਕਰਨ ਗਏ ਸੀ, ਉੱਥੇ ਹਮਲਾ ਹੋ ਗਿਆ। ਜੇ ਰਿਕਵਰੀ ਕਰਨ ਗਏ ਸੀ ਤਾਂ ਉੱਥੇ ਇੱਕ ਵੀਡੀਓ ਮੈਂਡੇਟਰੀ ਹੈ, ਤੁਸੀਂ ਵੀਡੀਓ ਫਾਈਲ ਤੇ ਲਿਆ ਦਿਓ ਤਾਂ ਅਸੀਂ ਕਹਾਂਗੇ ਠੀਕ ਹੈ। ਤੁਸੀਂ ਜੇ ਵੀਡੀਓ ਫਾਈਲ ਤੇ ਨਹੀਂ ਆਉਂਦੀ ਤਾਂ ਅਸੀਂ ਸਮਝਾਂਗੇ ਇਹ ਫੇਕ ਐਨਕਾਊਂਟਰ ਹੈ। ਦੇਖੋ, ਆਪਾਂ ਲਾਅ ਦੀ ਗੱਲ ਕਰ ਰਹੇ ਹਾਂ ਨਾ, ਲਾਅ ਤੋਂ ਬਾਹਰ ਤਾਂ ਨਹੀਂ ਜਾ ਰਹੇ ਆਪਾਂ। ਸੋ ਜੇ ਆਹ ਕੰਮ ਰਿਹਾ ਤਾਂ ਜਿਵੇਂ ਬਹਿਬਲ ਕਲਾਂ ਦੇ ਵਿੱਚ ਫੇਕ ਗੱਲਾਂ ਹੋਈਆਂ ਸੀ, 2027 ਜਦੋਂ ਸਾਡੇ ਪਾਰਟੀ ਦੀ ਸਰਕਾਰ ਆਵੇਗੀ, ਭਾਈ ਅੰਮ੍ਰਿਤਪਾਲ ਦੇ ਤਹਿਤ ਥੱਲੇ ਪੰਜਾਬ ਦੇ ਪੁੱਤਰਾਂ ਦੀ ਸਰਕਾਰ ਆਵੇਗੀ, ਤਾਂ ਅਸੀਂ ਇਹ ਵੀਡੀਓ ਦੀ ਗੱਲ ਵੀ ਪੁੱਛਾਂਗੇ। ਤਾਂ ਜਿਹੜੇ ਲੋਕਾਂ ਨੇ ਫੇਕ ਐਨਕਾਊਂਟਰ ਕੀਤੇ ਨੇ, ਜਿਵੇਂ ਸੈਣੀ ਕੰਧਾਂ 'ਚ ਵੱਜਦਾ ਫਿਰਦਾ, ਯਾਦ ਰੱਖਿਆ ਜੇ, ਇਸੇ ਤਰ੍ਹਾਂ ਇਹ ਵੱਜਣ।
ਬਹੁਤ ਸਾਰੇ ਲੋਕਾਂ ਨੇ ਇਹ ਵੀ ਕਹਿਣਾ ਹੈ ਖਹਿਰਾ ਸਾਹਿਬ ਕਿ ਜੇ ਕੋਰਟ ਦੀ ਤੁਸੀਂ ਉਦਾਹਰਨ ਦੇ ਰਹੇ ਹੋ, ਇਦਾਂ ਦੇ ਇਕੱਠ ਕਰਨ ਦੀ ਕੀ ਲੋੜ ਆ? ਜੇ ਕਿਸੇ ਨਾਲ ਧੱਕਾ ਹੋਇਆ ਤਾਂ ਫਿਰ ਕੋਰਟ 'ਚ ਜਾਓ, ਉੱਥੇ ਆਪਣਾ ਹੱਕ ਮੰਗੋ।
ਨਹੀਂ, ਇਹ ਇੱਕ ਪ੍ਰੋਟੈਸਟ, ਪੀਸਫੁਲ ਪ੍ਰੋਟੈਸਟ ਜਿਹੜਾ ਬੰਦੇ ਦਾ ਫੰਡਾਮੈਂਟਲ ਰਾਈਟ, ਇਹਨੂੰ ਤੁਸੀਂ ਰੋਕ ਨਹੀਂ ਸਕਦੇ। ਉਹ ਆਪਦਾ ਰੋਸ ਜ਼ਾਹਰ ਕਰ ਸਕਦਾ। ਜਿਹਦਾ ਘਰ ਵਾਲਾ ਮਾਰਤਾ ਉੱਥੇ ਸੀਏ ਸਟਾਫ ਦੇ ਵਿੱਚ ਲੜਕੀ ਦਾ, ਉਹ ਬੈਠੀ ਹੈ ਇੱਥੇ। ਕਿਸੇ ਦਾ ਮੁੰਡਾ ਮਾਰਤਾ ਆ ਇੱਥੇ, ਸ਼ੁਭਕਰਨ ਮਾਰਿਆ ਸੀ ਬਾਰਡਰ ਦੇ ਉੱਪਰ, ਦਿੱਲੀ ਹਰਿਆਣਾ ਪੁਲਿਸ ਨੇ ਮਾਰਿਆ। ਉਦੋਂ ਸਾਡੇ ਡੀਜੀਪੀ ਨੇ ਕੀ ਕੀਤਾ ਪੰਜਾਬ ਨੇ? ਅੱਜ ਤੱਕ ਕੋਈ ਨੋਮੀਨੇਟ ਨਹੀਂ ਹੋਇਆ। ਪੰਜਾਬ ਦੇ ਮੁੱਖ ਮੰਤਰੀ ਨੇ ਕੀ ਕੀਤਾ? ਕਾਰਨ ਕੀ ਹੈ? ਦਿੱਲੀ ਦੇ ਮੁੰਡੇ ਨੂੰ ਜਦ ਪੰਜਾਬ ਦੇ ਮੁੰਡੇ ਨੂੰ, ਸਿੱਖ ਮੁੰਡੇ ਨੂੰ ਕੋਈ ਸਟੇਟ ਮਰਜ਼ੀ ਆ ਕੇ ਮਾਰ ਦੇ, ਤੁਸੀਂ ਆ ਕੇ ਮਾਰ ਸਕਦੇ ਹੋ। ਜੇ ਤੁਸੀਂ ਬਾਹਰਲੀ ਸਟੇਟ ਦੇ ਬੰਦੇ ਹੋ ਤਾਂ ਤੁਸੀਂ ਜਦੋਂ ਮਰਜ਼ੀ ਗੋਲੀ ਮਾਰ ਸਕਦੇ ਹੋ। ਸਾਡੀ ਪੁਲਿਸ ਜਦੋਂ ਮਰਜ਼ੀ ਸਾਨੂੰ ਗੋਲੀ ਮਾਰ ਦੇ। ਇਹ ਮੈਂ ਨਹੀਂ ਕਹਿ ਰਿਹਾ, ਇਹ ਹਾਈ ਕੋਰਟ ਕਹਿ ਰਹੀ ਹੈ, ਜਿਨ੍ਹਾਂ ਨੇ ਫੇਕ ਐਨਕਾਊਂਟਰ ਸਜ਼ਾ ਦਿੱਤੀ ਹੈ। 25,000 ਮੁੰਡਾ ਫੇਕ ਐਨਕਾਊਂਟਰ ਸਰਦਾਰ ਜਸਵੰਤ ਸਿੰਘ ਖਾਲੜਾ ਨੇ ਕਿਹਾ। ਉਹ ਕਿਉਂ ਕਿਹਾ? ਅਜੇ ਉਹ ਸ਼ੁਰੂਆਤ ਹੋਈ ਸੀ, ਅਜੇ ਤਾਂ ਲੱਖਾਂ ਲੋਕ ਮਾਰੇ ਸੀ। ਤੁਸੀਂ ਦੇਖੋ, ਜੋ 1947 ਚ ਕਹਿ ਗਿਆ ਕਿ ਜਰਾਇਮ ਪੇਸ਼ਾ ਕੌਮ ਹੈ ਸਿੱਖ, ਤਾਂ ਸਾਡੇ ਤੇ ਉਹ ਹੁਕਮ ਲਾਗੂ ਹੋਇਆ। ਹੁਣ ਤੁਸੀਂ ਦੱਸੋ, ਇੱਕ ਹੀ ਪੰਜਾਬ ਚ ਅਫਸਰ ਹੈ ਸਰਦਾਰ ਕਪੂਰ ਸਿੰਘ, ਜਿਹੜਾ ਆਪਦੀ ਕੌਮ ਦੇ ਮਗਰ ਚੜਦਾ ਹੈ, ਜਿਹੜਾ ਕਹਿੰਦਾ ਮੇਰੀ ਕੌਮ ਨੂੰ ਇਹਨਾਂ ਨੇ ਕਿਹਾ ਹੈ ਕਿ ਇਹ ਜਰਾਇਮ ਪੇਸ਼ਾ ਕੌਮ ਹੈ, ਡੀਸੀ ਦਾ ਅਹੁਦਾ ਚਲੇ ਜਾਂਦਾ, ਉਹ ਪਰਵਾਹ ਨਹੀਂ ਕਰਦਾ। ਪਰ ਅੱਜ ਸਾਡੇ ਪੰਜਾਬ 'ਚ ਕੀ ਹੈ? ਅਫਸਰ ਕਹਿੰਦਾ ਮੈਂ ਮੁੰਡਾ ਮਾਰੂੰਗਾ ਪੰਜਾਬ ਦਾ, ਮੈਨੂੰ ਇੱਕ ਸਟਾਰ ਲੱਗ ਜੇ। ਉਹ ਆਂਦਾ ਮੈਂ ਦੋ ਮਾਰੂੰਗਾ, ਮੈਨੂੰ ਦੋ ਸਟਾਰ ਲੱਗ ਜੇ। ਪਹਿਲੀ ਕੌਮ ਹੈ ਜਿਹੜੀ ਕੌਮ ਦੇ ਪੁਲਿਸ ਮੁਲਾਜ਼ਮ ਹੋ ਕੇ ਆਪਦੀ ਕੌਮ ਨੂੰ ਗੋਲੀ ਮਾਰਦੇ ਨੇ। ਪਰ ਇਹ ਨਹੀਂ ਪਤਾ 1984 ਦੇ ਵਿੱਚ ਜਦੋਂ ਟ੍ਰੇਨ ਚੋਂ ਲਾਹ ਕੇ ਆਰਮੀ ਮਾਰੀ ਹੈ ਤੇ ਕੁਝ ਪੰਜਾਬ ਪੁਲਿਸ ਦੇ ਮੁੰਡੇ ਮਾਰੇ ਨੇ, ਉਹਨਾਂ ਨੇ ਇਹ ਨਹੀਂ ਵੇਖਿਆ ਕਿ ਤੂੰ ਪੰਜਾਬ ਪੁਲਿਸ ਦਾ ਮੁਲਾਜ਼ਮ ਹੈ, ਤੂੰ ਦਿੱਲੀ ਦੇ ਇਸ਼ਾਰਿਆਂ ਤੇ ਆਪਦੀ ਕੌਮ ਮਾਰਦਾ। ਉਹਨਾਂ ਨੇ ਕਿਹਾ ਨਹੀਂ, ਤੇਰੇ ਹੱਥ 'ਚ ਕੜਾ ਪਾਇਆ, ਤੇਰਾ ਨਾਂ ਸਿੰਘ ਹੈ, ਤੇਰੇ ਸਿਰ ਤੇ ਪੱਗ ਰੱਖੀ ਹੈ, ਉਹਨਾਂ ਨੇ ਗਲ 'ਚ ਟਾਇਰ ਪਾ ਦਿੱਤਾ। ਸੋ ਲਾਹਨਤ ਮੈਂ ਕਹੂੰਗਾ ਇਹੋ ਜਿਹੇ ਪੁਲਿਸ ਅਫਸਰਾਂ ਦੇ, ਮਰ ਜਾਣਾ ਚਾਹੀਦਾ ਇਹੋ ਜਿਹੇ ਬੰਦਿਆਂ ਨੂੰ ਜਿਹੜੇ ਆਪਦੇ ਹੱਥ 'ਚ ਕਾਨੂੰਨ ਲੈਂਦੇ।
ਤੇ ਅੱਗੇ ਕੀ ਕਹੇਂਗੇ ਜੀ ਸਾਡੇ ਦੇਸ਼ ਦੇ ਵਾਸੀਆਂ ਨੂੰ, ਸਾਡੇ ਲੋਕਾਂ ਨੂੰ, ਅੱਗੇ ਆਉਣ ਵਾਲੇ ਟਾਈਮ 'ਚ ਕਿੱਦਾਂ ਦੀਆਂ ਤਿਆਰੀਆਂ ਰੱਖਣ ਤਾਂ ਕਿ ਅਜਿਹੇ
ਆਉਣ ਵਾਲੇ 'ਚ ਅਸੀਂ ਕਾਨੂੰਨ ਹੱਥ 'ਚ ਨਹੀਂ ਲੈਣਾ, ਪਰ 2027 ਦੇ ਵਿੱਚ ਅਸੀਂ ਇਲੈਕਸ਼ਨ ਦੇ ਵਿੱਚ ਆਪਦੀ ਸਰਕਾਰ ਲੈ ਕੇ ਆਉਣੀ ਹੈ। ਆਪਦੇ ਪੰਜਾਬ ਦੇ ਉਹ ਬੰਦੇ ਜਿਤਾਉਣੇ ਨੇ ਜਿਹੜੇ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਨ, ਜਿਵੇਂ ਤਾਮਿਲ ਕਰਦਾ ਤੇ ਕਰਨਾਟਕਾ ਕਰਦਾ। ਅਸੀਂ ਸਿਰ ਨੀਵਾਂ ਕਰਕੇ ਗੱਲ ਨਹੀਂ ਕਰਨੀ।
ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਐਡਵੋਕੇਟ ਪਾਲ ਸਿੰਘ ਖਹਿਰਾ, ਜਿਨ੍ਹਾਂ ਨੇ ਕਿਹਾ ਕਿ ਆਉਣ ਵਾਲੇ ਟਾਈਮ 'ਚ 27 'ਚ ਪੰਜਾਬ ਦੇ ਨੌਜਵਾਨਾਂ ਨੂੰ ਸੱਤਾ ਦੇ ਵਿੱਚ ਲੈ ਕੇ ਆਉਣਾ, ਆਪਣੀ ਸਰਕਾਰ ਲੈ ਕੇ ਆਉਣੀ ਆ ਤੇ ਆਪਣੇ ਹੱਕ ਨੇ ਜਿਹੜੇ ਉਹ ਸੈਂਟਰ ਤੋਂ ਮੰਗਣੇ ਨੇ। ਫਿਲਹਾਲ ਅੱਗੇ ਕੀ ਹੁੰਦਾ ਇਹ ਤਾਂ ਸਮਾਂ ਦੱਸੂਗਾ। ਤੁਸੀਂ ਬਣੇ ਰਹੋ punjabi lok channel ਦੇ ਨਾਲ।